ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਗੁਲਾਬ ਡਿਜ਼ਾਈਨ ਲੈ ਕੇ ਆਈ ਹਾਂ। ਇਸ ਤਰ੍ਹਾਂ ਛੋਟੇ ਛੋਟੇ ਗੁਲਾਬ ਬਣੇ ਹੋਏ ਆ। ਜਿਹੜਾ ਆਪਣਾ ਇਹ ਡਿਜ਼ਾਈਨ ਆ, ਬਣਾਈ ਵਿੱਚ ਬਹੁਤ ਹੀ ਜ਼ਿਆਦਾ ਆਸਾਨ ਆ। ਸਿਰਫ ਛੇ ਸਲਾਈਆਂ ਦਾ ਡਿਜ਼ਾਈਨ ਆ। ਛੇ ਸਲਾਈਆਂ 'ਚ ਇਹ ਡਿਜ਼ਾਈਨ ਕੰਪਲੀਟ ਹੋ ਜਾਂਦਾ। ਤੇ ਜਿਹੜੇ ਆਪਾਂ ਇਹਦੇ ਵਾਸਤੇ ਕੁੰਡੇ ਲੈਣੇ ਆ, ਇਹ ਆਪਣੀ ਮਰਜ਼ੀ ਹੈ ਕੁੰਡੇ ਜਿਹੜੇ ਆਪਾਂ ਇਹ ਵਿੱਚ ਮੈਂ ਗੈਪ ਵਾਸਤੇ ਤਿੰਨ ਕੁੰਡੇ ਰੱਖੇ ਆ। ਤੁਸੀਂ ਜਿਹੜੇ ਗੈਪ ਦੇਣ ਵਾਸਤੇ ਇੱਥੇ ਜ਼ਿਆਦਾ ਕੁੰਡੇ ਵੀ ਰੱਖ ਸਕਦੇ ਆ। ਤਾਂ ਆਪਣਾ ਜਿਹੜੇ ਇੱਕ ਕੁੰਡੇ ਤੇ ਇਸ ਤਰ੍ਹਾਂ ਜਿਹੜਾ ਗੁਲਾਬ ਬਣਿਆ ਹੋਇਆ ਹੈ, ਇਹ ਨੀਚੇ ਇਸ ਤਰ੍ਹਾਂ ਛੋਟੀਆਂ ਛੋਟੀਆਂ ਦੋ ਪੱਤੀਆਂ ਬਣੀਆਂ, ਫਿਰ ਉੱਪਰ ਗੁਲਾਬ ਬਣਿਆ। ਤੇ ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਆ। ਲੇਡੀਜ਼ ਕਾਰਡੀਗਨ, ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ ਤੇ, ਕੋਟੀ ਤੇ, ਸਵੈਟਰ ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਵਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਇਸ ਤਰ੍ਹਾਂ ਬਾਰਡਰ ਬਣਾ ਕੇ ਉੱਪਰ ਇਹ ਡਿਜ਼ਾਈਨ ਬਣਾ ਕੇ ਉੱਪਰ ਆਪਾਂ ਪਲੇਨ ਬਣਾਈ ਕਰ ਸਕਦੇ ਹਾਂ। ਜੇਕਰ ਤੁਸੀਂ ਸਾਰੇ ਕੋਟੀ ਸਵੈਟਰ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਉਣਾ ਤਾਂ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਸਾਰੇ ਕੋਟੀ ਸਵੈਟਰ ਵਿੱਚ ਵੀ ਬਣਾ ਸਕਦੇ ਆ, ਤੁਹਾਡੀ ਆਪਣੀ ਮਰਜ਼ੀ ਹੈ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਹੁਣ ਆਪਾਂ ਤਿੰਨ ਕੁੰਡੇ ਬਣਾਵਾਂਗੇ ਸਿੱਧੇ। ਪਹਿਲੀ ਸਿਲਾਈ ਹੈ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ, ਇੱਕ, ਦੋ, ਤਿੰਨ। ਹੁਣ ਆਪਾਂ ਇੱਥੇ ਗ੍ਰੀਨ ਕਲਰ ਲਗਾਵਾਂਗੇ ਇਸ ਤਰ੍ਹਾਂ। ਇੱਕ ਕੁੰਡਾ ਬਣਾਇਆ, ਇੱਕ ਕੁੰਡੇ ਦੇ ਆਪਾਂ ਤਿੰਨ ਕੁੰਡੇ ਬਣਾਉਣੇ ਆ। ਥ੍ਰੈਡ ਕੀਤਾ, ਅੱਗੇ ਦੋ ਕੁੰਡੇ ਬਣ ਗਏ, ਫਿਰ ਇੱਕ ਕੁੰਡਾ ਸਿੱਧਾ ਬਣਾਇਆ। ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾ ਲਏ ਆਪਾਂ ਇਸ ਤਰ੍ਹਾਂ। ਫਿਰ ਵਾਈਟ ਕਲਰ ਨਾਲ ਅੱਗੇ ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਇੱਕ, ਦੋ, ਤਿੰਨ। ਜਿਹੜਾ ਮੈਂ ਤਿੰਨ ਤਿੰਨ ਕੁੰਡਿਆਂ ਦਾ ਗੈਪ ਰੱਖ ਰਹੀ ਹਾਂ, ਤੁਸੀਂ ਇਹ ਗੈਪ ਆਪਣੀ ਮਰਜ਼ੀ ਨਾਲ ਰੱਖ ਲੈਣਾ। ਪੰਜ ਕੁੰਡੇ ਵੀ ਵਿੱਚ ਰੱਖ ਸਕਦੇ ਆ, ਸੱਤ ਵੀ। ਜਿੰਨੀ ਦੂਰ ਤੇ ਤੁਸੀਂ ਇਹ ਫਲਾਵਰ ਬਣਾਉਣਾ ਹੋਊਗਾ ਉਸ ਹਿਸਾਬ ਨਾਲ ਤੁਸੀਂ ਗੈਪ ਰੱਖ ਲੈਣਾ ਵਿੱਚ। ਮੈਂ ਤਿੰਨ ਤਿੰਨ ਕੁੰਡਿਆਂ ਦਾ ਗੈਪ ਦੇ ਰਹੀ ਹਾਂ। ਫਿਰ ਅੱਗੇ ਉਸੇ ਤਰ੍ਹਾਂ ਇੱਕ ਕੁੰਡੇ ਦੇ ਬਣਾਵਾਂਗੇ ਆਪਾਂ ਤਿੰਨ ਕੁੰਡੇ ਗ੍ਰੀਨ ਕਲਰ ਨਾਲ। ਇੱਕ ਥ੍ਰੈਡ ਅੱਗੇ ਕੀਤਾ, ਦੋ ਕੁੰਡੇ, ਫਿਰ ਇੱਕ ਸਿੱਧਾ ਬਣਾਇਆ, ਤਿੰਨ। ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾ ਲਏ। ਅੱਗੇ ਫੇਰ ਆਪਾਂ ਉਸੇ ਤਰ੍ਹਾਂ ਵਾਈਟ ਨਾਲ ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਇੱਕ, ਦੋ, ਤਿੰਨ।
ਫਿਰ ਅੱਗੇ ਗ੍ਰੀਨ ਕਲਰ ਨਾਲ ਇੱਕ ਕੁੰਡੇ ਦੇ ਬਣਾਵਾਂਗੇ ਤਿੰਨ ਕੁੰਡੇ। ਇੱਕ ਥ੍ਰੈਡ ਕੀਤਾ, ਅੱਗੇ ਦੋ ਕੁੰਡੇ ਬਣ ਗਏ, ਫਿਰ ਇੱਕ ਸਿੱਧਾ, ਇੱਕ ਕੁੰਡੇ ਦੇ ਤਿੰਨ ਕੁੰਡੇ, ਫਿਰ ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਇੱਕ, ਦੋ, ਤਿੰਨ। ਫਿਰ ਉਸੇ ਤਰ੍ਹਾਂ ਇੱਕ ਕੁੰਡੇ ਦੇ ਬਣਾਵਾਂਗੇ ਤਿੰਨ ਕੁੰਡੇ, ਇੱਕ ਥ੍ਰੈਡ ਕੀਤਾ, ਅੱਗੇ ਦੋ, ਤਿੰਨ। ਪਹਿਲੀ ਸਿਲਾਈ ਆਪਾਂ ਡਿਜ਼ਾਈਨ ਦੀ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਫਿਰ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਫਿਰ ਅੱਗੇ ਇੱਕ ਕੁੰਡੇ ਦੇ ਤਿੰਨ ਕੁੰਡੇ, ਇੱਕ ਥ੍ਰੈਡ ਕੀਤਾ, ਅੱਗੇ ਦੋ, ਤਿੰਨ। ਫਿਰ ਤਿੰਨ ਕੁੰਡੇ ਬਣਾਵਾਂਗੇ ਸਿੱਧੇ, ਇੱਕ, ਦੋ, ਤਿੰਨ। ਫਿਰ ਇੱਕ ਕੁੰਡੇ ਦੇ ਬਣਾਵਾਂਗੇ ਆਪਾਂ ਤਿੰਨ ਕੁੰਡੇ, ਇੱਕ ਥ੍ਰੈਡ ਕੀਤਾ, ਅੱਗੇ ਦੋ, ਤਿੰਨ। ਫਿਰ ਤਿੰਨ ਕੁੰਡੇ ਬਣਾਵਾਂਗੇ ਸਿੱਧੇ, ਇੱਕ, ਦੋ, ਤਿੰਨ। ਫਿਰ ਇੱਕ ਕੁੰਡੇ ਦੇ ਬਣਾਵਾਂਗੇ ਤਿੰਨ ਕੁੰਡੇ, ਇੱਕ ਥ੍ਰੈਡ ਅੱਗੇ ਦੋ, ਤਿੰਨ। ਲਾਸਟ ਵਾਲੇ ਤਿੰਨ ਕੁੰਡੇ ਸਿੱਧੇ ਵਾਈਟ ਨਾਲ, ਇੱਕ, ਦੋ, ਤਿੰਨ। ਇੱਕ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਹੁਣ ਆਪਾਂ ਦੂਸਰੀ ਸਿਲਾਈ ਬਣਾਵਾਂਗੇ ਉਲਟ ਪਾਸੇ ਤੋਂ। ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ ਵਾਈਟ ਨਾਲ, ਇੱਕ, ਦੋ, ਤਿੰਨ। ਹੁਣ ਜਿਹੜੇ ਆਪਣੇ ਗ੍ਰੀਨ ਕੁੰਡੇ ਆ ਤਿੰਨ, ਇੱਕ ਕੁੰਡਾ ਪਹਿਲਾਂ ਆਪਾਂ ਸਲਿੱਪ ਕਰਾਂਗੇ, ਫਿਰ ਜਿਹੜਾ ਵਿਚਾਲੜਾ ਕੁੰਡਾ ਇਹਨੂੰ ਆਪਾਂ ਗ੍ਰੀਨ ਕਲਰ ਨਾਲ ਉਲਟਾ ਬਣਾਵਾਂਗੇ, ਫਿਰ ਤੀਸਰਾ ਕੁੰਡਾ ਸਲਿੱਪ, ਫਿਰ ਅੱਗੇ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਫਿਰ ਅੱਗੇ ਉਸੇ ਤਰ੍ਹਾਂ ਇੱਕ ਕੁੰਡਾ ਸਲਿੱਪ, ਇੱਕ ਕੁੰਡਾ ਬਣਾਵਾਂਗੇ ਉਲਟਾ, ਇੱਕ ਸਲਿੱਪ, ਫਿਰ ਅੱਗੇ ਤਿੰਨ ਕੁੰਡੇ ਬਣਾਵਾਂਗੇ ਵਾਈਟ ਨਾਲ ਆਪਾਂ ਉਲਟੇ, ਇੱਕ, ਦੋ, ਤਿੰਨ। ਫਿਰ ਉਸੇ ਤਰ੍ਹਾਂ ਇੱਕ ਗ੍ਰੀਨ ਕੁੰਡਾ ਸਲਿੱਪ ਕਰਾਂਗੇ, ਵਿਚਾਲੜਾ ਕੁੰਡਾ ਆਪਾਂ ਬਣਾਵਾਂਗੇ ਗ੍ਰੀਨ ਕਲਰ ਨਾਲ ਉਲਟਾ, ਫਿਰ ਇੱਕ ਕੁੰਡਾ ਸਲਿੱਪ, ਫਿਰ ਤਿੰਨ ਕੁੰਡੇ ਵਾਈਟ ਨਾਲ ਉਲਟੇ ਬਣਾਵਾਂਗੇ, ਇੱਕ, ਦੋ, ਤਿੰਨ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਲਿੱਪ, ਇੱਕ ਬਣਾਵਾਂਗੇ ਉਲਟਾ, ਇੱਕ ਸਲਿੱਪ। ਫਿਰ ਅੱਗੇ ਉਸੇ ਤਰ੍ਹਾਂ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਫਿਰ ਅੱਗੇ ਇੱਕ ਕੁੰਡਾ ਕਰਾਂਗੇ ਸਲਿੱਪ, ਵਿੱਚ ਵਾਲਾ ਕੁੰਡਾ ਇਸ ਤਰ੍ਹਾਂ ਬਣਾਵਾਂਗੇ ਉਲਟਾ, ਫਿਰ ਇਹ ਕੁੰਡਾ ਕਰਾਂਗੇ ਸਲਿੱਪ। ਫਿਰ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਫਿਰ ਇੱਕ ਕੁੰਡਾ ਸਲਿੱਪ, ਇੱਕ ਬਣਾਵਾਂਗੇ ਆਪਾਂ ਉਲਟਾ, ਇੱਕ ਸਲਿੱਪ। ਫਿਰ ਅੱਗੇ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਫਿਰ ਇੱਕ ਕੁੰਡਾ ਸਲਿੱਪ, ਇੱਕ ਗ੍ਰੀਨ ਨਾਲ ਬਣਾਵਾਂਗੇ ਆਪਾਂ ਉਲਟਾ, ਇੱਕ ਸਲਿੱਪ। ਫਿਰ ਕੰਨੀ ਵਾਲੇ ਤਿੰਨ ਕੁੰਡੇ ਉਲਟੇ ਵਾਈਟ ਕਲਰ ਨਾਲ, ਇੱਕ, ਦੋ, ਤਿੰਨ। ਦੂਸਰੀ ਸਿਲਾਈ ਆਪਣੀ ਕੰਪਲੀਟ ਹੋ ਗਈ ਡਿਜ਼ਾਈਨ ਦੀ। ਵਾਈਟ ਵਾਲੇ ਤਿੰਨ ਕੁੰਡੇ ਆਪਾਂ ਉਲਟੇ ਬਣਾਉਣੇ ਆ। ਗ੍ਰੀਨ ਵਾਲੇ ਕੁੰਡੇ ਜਿਹੜੇ, ਇੱਕ ਗ੍ਰੀਨ ਕੁੰਡਾ ਸਲਿੱਪ ਕਰਕੇ ਵਿੱਚ ਵਾਲਾ ਕੁੰਡਾ ਜਿਹੜਾ ਇਹ ਵਿਚਾਲੜਾ ਕੁੰਡਾ, ਗ੍ਰੀਨ ਨਾਲ ਹਰਾ ਉਲਟਾ ਬਣਾ ਲੈਣਾ, ਫਿਰ ਇੱਕ ਕੁੰਡਾ ਸਲਿੱਪ ਕਰ ਲੈਣਾ। ਫਿਰ ਤਿੰਨ ਕੁੰਡੇ ਉਲਟੇ, ਫਿਰ ਇੱਕ ਕੁੰਡਾ ਸਲਿੱਪ, ਵਿੱਚ ਵਾਲਾ ਕੁੰਡਾ ਗ੍ਰੀਨ ਕਲਰ ਨਾਲ ਉਲਟਾ, ਫਿਰ ਸਲਿੱਪ। ਇਸ ਤਰ੍ਹਾਂ ਦੂਸਰੀ ਸਿਲਾਈ ਆਪਣੀ ਕੰਪਲੀਟ ਹੋ ਗਈ। ਤੀਸਰੀ ਸਿਲਾਈ ਬਣਾਉਣੀ ਹੈ ਡਿਜ਼ਾਈਨ ਦੀ ਆਪਾਂ। ਹੁਣ ਆਪਾਂ ਦੋ ਕੁੰਡੇ ਸਿੱਧੇ ਬਣਾਵਾਂਗੇ, ਇੱਕ, ਦੋ। ਹੁਣ ਜਿਹੜਾ ਆਪਣਾ ਇਹ ਵਾਈਟ ਕਲਰ ਨਾਲ ਕੁੰਡਾ ਬਣਾਇਆ ਤੇ ਇੱਕ ਗ੍ਰੀਨ ਕੁੰਡਾ, ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਅਗਲੀ ਸਾਈਡ ਤੋਂ ਵਾਈਟ ਕਲਰ ਨਾਲ ਇਸ ਤਰ੍ਹਾਂ। ਜਿਹੜਾ ਆਪਣਾ ਇਹ ਗ੍ਰੀਨ ਕੁੰਡਾ ਵਿੱਚ ਵਾਲਾ, ਇਹਨੂੰ ਆਪਾਂ ਗ੍ਰੀਨ ਕਲਰ ਨਾਲ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਫਿਰ ਕੁੰਡਾ ਪਲਟ ਕੇ ਇਸ ਤਰ੍ਹਾਂ, ਜਿਹੜਾ ਗ੍ਰੀਨ ਕੁੰਡਾ ਪਲਟ ਕੇ ਇੱਕ ਗ੍ਰੀਨ ਕੁੰਡਾ ਤੇ ਇੱਕ ਵਾਈਟ, ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਵਾਈਟ ਕਲਰ ਨਾਲ ਇਸ ਤਰ੍ਹਾਂ। ਦੋ ਕੁੰਡੇ ਆਪਾਂ ਸਿੱਧੇ ਬਣਾ ਕੇ ਦੋ ਕੁੰਡਿਆਂ ਦਾ ਇੱਕ ਕਰਤਾ, ਫਿਰ ਇੱਕ ਗ੍ਰੀਨ ਕੁੰਡਾ ਜਿਹੜਾ ਇਹ ਸਿੱਧਾ ਬਣਾ ਲਿਆ, ਫਿਰ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾਤਾ, ਅੱਗੇ ਇੱਕ ਕੁੰਡਾ ਆਪਣਾ ਸਿੱਧਾ ਬਣੂਗਾ ਇਸ ਤਰ੍ਹਾਂ ਵਾਈਟ ਕਲਰ ਨਾਲ। ਫਿਰ ਦੋ ਕੁੰਡਿਆਂ ਦਾ ਉਸੇ ਤਰ੍ਹਾਂ ਇੱਕ ਕੁੰਡਾ, ਇੱਕ ਗ੍ਰੀਨ ਕੁੰਡਾ, ਇੱਕ ਵਾਈਟ। ਫਿਰ ਵਿਚਾਲੜਾ ਕੁੰਡਾ ਸਿੱਧਾ ਬਣਾਵਾਂਗੇ ਗ੍ਰੀਨ ਕਲਰ ਨਾਲ। ਫਿਰ ਕੁੰਡਾ ਪਲਟ ਕੇ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ।
ਫਿਰ ਇੱਕ ਕੁੰਡਾ ਆਪਣਾ ਸਿੱਧਾ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਅਗਲੀ ਸਾਈਡ ਤੋਂ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਵਾਈਟ ਕਲਰ ਨਾਲ ਇਸ ਤਰ੍ਹਾਂ। ਫਿਰ ਇੱਕ ਕੁੰਡਾ ਬਣਾਵਾਂਗੇ ਆਪਾਂ ਸਿੱਧਾ, ਫਿਰ ਦੋ ਕੁੰਡਿਆਂ ਦਾ ਇੱਕ ਬਣਾਇਆ ਇਸ ਤਰ੍ਹਾਂ, ਫਿਰ ਇੱਕ ਕੁੰਡਾ ਬਣਾਇਆ ਆਪਾਂ ਸਿੱਧਾ ਗ੍ਰੀਨ ਕਲਰ ਨਾਲ, ਫਿਰ ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਬਣਾਤਾ ਆਪਾਂ ਇੱਕ ਕੁੰਡਾ, ਫਿਰ ਇੱਕ ਕੁੰਡਾ ਵਿੱਚ ਸਿੱਧਾ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ, ਫਿਰ ਇੱਕ ਕੁੰਡਾ ਜਿਹੜਾ ਵਿਚਾਲੜਾ ਗ੍ਰੀਨ ਕਲਰ ਨਾਲ ਸਿੱਧਾ, ਫਿਰ ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਬਣਾਵਾਂਗੇ ਆਪਾਂ ਇੱਕ ਕੁੰਡਾ, ਫਿਰ ਇੱਕ ਕੁੰਡਾ ਆਪਣਾ ਸਿੱਧਾ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਇੱਕ ਕੁੰਡਾ ਵਿਚਾਲੜਾ ਜਿਹੜਾ ਆਪਾਂ ਬਣਾਵਾਂਗੇ ਸਿੱਧਾ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਬਣਾਵਾਂਗੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ, ਫਿਰ ਉਸੇ ਤਰ੍ਹਾਂ ਇੱਕ ਕੁੰਡਾ ਬਣਾਵਾਂਗੇ ਸਿੱਧਾ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਫਿਰ ਵਿਚਾਲੜਾ ਕੁੰਡਾ ਆਪਾਂ ਬਣਾਵਾਂਗੇ ਸਿੱਧਾ, ਫਿਰ ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਬਣਾ ਦਿਆਂਗੇ ਇੱਕ ਕੁੰਡਾ। ਲਾਸਟ ਤੇ ਆਪਣੇ ਦੋ ਕੁੰਡੇ ਸਿੱਧੇ ਆ ਜਾਣਗੇ। ਤੀਸਰੀ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ ਇਸ ਤਰ੍ਹਾਂ। ਹੁਣ ਆਪਾਂ ਬਣਾਉਣੀ ਆ ਚੌਥੀ ਸਿਲਾਈ, ਉਲਟ ਪਾਸੇ ਤੋਂ ਚੌਥੀ ਸਿਲਾਈ। ਹੁਣ ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ ਵਾਈਟ ਕਲਰ ਨਾਲ, ਇੱਕ, ਦੋ, ਤਿੰਨ। ਜਿਹੜਾ ਆਪਣਾ ਇਹ ਗ੍ਰੀਨ ਕੁੰਡਾ ਇਹਨੂੰ ਆਪਾਂ ਸਲਿੱਪ ਕਰ ਲਾਂਗੇ, ਫਿਰ ਤਿੰਨ ਕੁੰਡੇ ਬਣਾਵਾਂਗੇ ਉਲਟੇ, ਇੱਕ, ਦੋ, ਤਿੰਨ। ਗ੍ਰੀਨ ਕੁੰਡਾ ਸਲਿੱਪ, ਬਾਕੀ ਸਾਰੇ ਆਪਾਂ ਉਲਟੇ ਬਣਾਉਣੇ ਆ। ਬਸ ਜਿਹੜਾ ਆਪਣਾ ਗ੍ਰੀਨ ਕੁੰਡਾ ਉਹ ਆਪਾਂ ਸਲਿੱਪ ਕਰ ਲੈਣਾ। ਚੌਥੀ ਸਿਲਾਈ ਹੈ ਆਪਣੇ ਡਿਜ਼ਾਈਨ ਦੀ।
ਗਰੀਨ ਕੁੰਡਾ ਸਲਿੱਪ, ਦੂਸਰੇ ਸਾਰੇ ਕੁੰਡੇ ਆਪਾਂ ਉਲਟੇ ਬਣਾਵਾਂਗੇ ਵਾਈਟ ਨਾਲ। ਚਾਰ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਬਣਾਉਣੀ ਹੈ ਪੰਜਵੀਂ ਸਿਲਾਈ। ਪੰਜਵੀਂ ਸਿਲਾਈ ਆਪਾਂ ਰੈੱਡ ਕਲਰ ਨਾਲ ਇੱਥੇ ਫਲਾਵਰ ਬਣਾਵਾਂਗੇ। ਇਸ ਤਰ੍ਹਾਂ ਇਹ ਪੱਤੀਆਂ ਬਣ ਗਈਆਂ ਤੇ ਇੱਥੇ ਫਲਾਵਰ ਬਣੂਗਾ। ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਇਸ ਤਰ੍ਹਾਂ, ਇੱਕ, ਦੋ, ਤਿੰਨ। ਹੁਣ ਜਿਹੜਾ ਗ੍ਰੀਨ ਕੁੰਡਾ ਹੈ, ਇੱਥੇ ਆਪਾਂ ਵਾਈਟ ਕਲਰ ਲਗਾਵਾਂਗੇ, ਸੌਰੀ ਰੈੱਡ ਕਲਰ ਲਗਾਵਾਂਗੇ। ਇੱਥੇ ਆਪਾਂ ਹੁਣ ਫਲਾਵਰ ਬਣਾਉਣਾ। ਉਸੇ ਤਰ੍ਹਾਂ ਆਪਾਂ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਵਾਂਗੇ। ਪਹਿਲਾਂ ਇੱਕ ਕੁੰਡਾ ਬਣਾਇਆ ਸਿੱਧਾ, ਥ੍ਰੈਡ ਕੀਤਾ ਅੱਗੇ ਦੋ, ਫਿਰ ਇੱਕ ਸਿੱਧਾ, ਇਸ ਤਰ੍ਹਾਂ ਤਿੰਨ ਕੁੰਡੇ ਬਣ ਗਏ। ਫਿਰ ਅੱਗੇ ਆਪਾਂ ਇੱਕ, ਦੋ, ਤਿੰਨ ਕੁੰਡੇ ਵਾਈਟ ਨਾਲ ਬਣਾ ਲਾਂਗੇ। ਬਸ ਜਿਹੜਾ ਆਪਣਾ ਗ੍ਰੀਨ ਕੁੰਡਾ ਹੈ, ਇਹਦੇ ਤੇ ਆਪਾਂ ਫਲਾਵਰ ਬਣਾਉਣਾ, ਇਹ ਆਪਾਂ ਰੈੱਡ ਕਲਰ ਨਾਲ ਬਣਾਵਾਂਗੇ। ਇਸ ਤਰ੍ਹਾਂ ਇੱਕ ਕੁੰਡਾ ਬਣ ਗਿਆ, ਥ੍ਰੈਡ ਅੱਗੇ ਕੀਤਾ ਦੋ, ਫਿਰ ਇੱਕ ਸਿੱਧਾ, ਇੱਕ ਕੁੰਡੇ ਦੇ ਤਿੰਨ ਬਣ ਗਏ। ਫਿਰ ਅੱਗੇ ਵਾਈਟ ਵਾਲੇ ਕੁੰਡੇ ਜਿਹੜੇ ਸਿੱਧੇ, ਇੱਕ ਵਾਈਟ ਕਲਰ ਨਾਲ, ਦੋ, ਤਿੰਨ। ਫਿਰ ਅੱਗੇ ਗ੍ਰੀਨ ਕੁੰਡੇ ਦੇ ਉੱਪਰ ਫਲਾਵਰ ਬਣਾਉਣਾ, ਤਾਂ ਇੱਕ ਕੁੰਡੇ ਦੇ ਆਪਾਂ ਤਿੰਨ ਕੁੰਡੇ ਬਣਾਵਾਂਗੇ। ਇੱਕ ਥ੍ਰੈਡ ਅੱਗੇ ਕੀਤਾ ਦੋ, ਤਿੰਨ, ਫਿਰ ਅੱਗੇ ਤਿੰਨ ਕੁੰਡੇ ਬਣਾਵਾਂਗੇ ਸਿੱਧੇ, ਇੱਕ, ਦੋ, ਤਿੰਨ। ਫਿਰ ਅੱਗੇ ਇੱਕ ਕੁੰਡੇ ਦੇ ਬਣਾਵਾਂਗੇ ਤਿੰਨ ਕੁੰਡੇ, ਇੱਕ, ਦੋ, ਤਿੰਨ। ਫਿਰ ਅੱਗੇ ਤਿੰਨ ਕੁੰਡੇ ਆਪਣੇ ਸਿੱਧੇ, ਇੱਕ, ਦੋ, ਤਿੰਨ। ਫਿਰ ਅੱਗੇ ਇੱਕ ਕੁੰਡੇ ਦੇ ਬਣਾਵਾਂਗੇ ਤਿੰਨ ਕੁੰਡੇ, ਇੱਕ ਥ੍ਰੈਡ ਅੱਗੇ ਦੋ, ਤਿੰਨ। ਫਿਰ ਅੱਗੇ ਤਿੰਨ ਕੁੰਡੇ ਬਣਾਵਾਂਗੇ ਸਿੱਧੇ, ਇੱਕ, ਦੋ, ਤਿੰਨ। ਫਿਰ ਇੱਕ ਦੇ ਬਣਾਵਾਂਗੇ ਤਿੰਨ, ਇੱਕ ਥ੍ਰੈਡ ਅੱਗੇ ਦੋ, ਤਿੰਨ। ਫਿਰ ਅੱਗੇ ਬਣਾਵਾਂਗੇ ਆਪਾਂ ਤਿੰਨ ਕੁੰਡੇ ਵਾਈਟ ਨਾਲ, ਫਿਰ ਗ੍ਰੀਨ ਦੇ ਬਣਾਵਾਂਗੇ ਤਿੰਨ ਕੁੰਡੇ ਰੈੱਡ ਕਲਰ ਨਾਲ, ਇੱਕ ਥ੍ਰੈਡ ਅੱਗੇ ਦੋ, ਤਿੰਨ, ਫਿਰ ਅੱਗੇ ਤਿੰਨ ਕੁੰਡੇ ਆਪਣੇ ਸਿੱਧੇ ਆ ਗਏ ਵਾਈਟ ਕਲਰ ਨਾਲ। ਪੰਜ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਛੇਵੀਂ ਤੇ ਲਾਸਟ ਸਿਲਾਈ ਬਣਾਉਣੀ ਹੈ ਡਿਜ਼ਾਈਨ ਦੀ ਉਲਟ ਪਾਸੇ ਤੋਂ। ਛੇਵੀਂ ਸਿਲਾਈ 'ਚ ਆਪਾਂ ਤਿੰਨ ਕੁੰਡੇ ਤਾਂ ਪਹਿਲਾਂ ਆਪਾਂ ਇਹ ਵਾਈਟ ਨਾਲ ਜਿਹੜੀ ਉਲਟੀ ਬਣਾਉਣੀ ਹੈ, ਇੱਕ, ਦੋ, ਤਿੰਨ। ਹੁਣ ਜਿਹੜੇ ਇਹ ਰੈੱਡ ਕਲਰ ਵਾਲੇ ਕੁੰਡੇ ਆ, ਰੈੱਡ ਕਲਰ ਆਪਾਂ ਇਸ ਤਰ੍ਹਾਂ ਪਿੱਛੇ ਕਰਕੇ ਪਿਛਲੀ ਸਾਈਡ ਤੋਂ ਤਿੰਨ ਕੁੰਡਿਆਂ ਦਾ ਇਹਨਾਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ। ਰੈੱਡ ਕਲਰ ਨਾਲ ਤਿੰਨ ਕੁੰਡਿਆਂ ਦਾ ਇੱਕ ਬਣਾ ਦਿਆਂਗੇ। ਫਿਰ ਥ੍ਰੈਡ ਅੱਗੇ ਲੈ ਆਵਾਂਗੇ ਇਸ ਤਰ੍ਹਾਂ। ਫਿਰ ਤਿੰਨ ਕੁੰਡੇ ਆਪਾਂ ਬਣਾਵਾਂਗੇ ਉਲਟੇ, ਇੱਕ, ਦੋ, ਤਿੰਨ। ਫਿਰ ਰੈੱਡ ਕਲਰ ਕਰਾਂਗੇ ਪਿੱਛੇ, ਤਿੰਨ ਕੁੰਡਿਆਂ ਦਾ ਇਹਨਾਂ ਦਾ ਬਣਾ ਦਿਆਂਗੇ ਇੱਕ। ਪਿਛਲੀ ਸਾਈਡ ਤੋਂ ਬਣਾਵਾਂਗੇ ਤਿੰਨ ਕੁੰਡਿਆਂ ਦਾ ਇੱਕ ਇਸ ਤਰ੍ਹਾਂ। ਫਿਰ ਥ੍ਰੈਡ ਅੱਗੇ ਲੈ ਆਵਾਂਗੇ ਇਹ, ਫਿਰ ਤਿੰਨ ਕੁੰਡੇ ਬਣਾਵਾਂਗੇ ਉਲਟੇ। ਫਿਰ ਰੈੱਡ ਕਲਰ ਲੈ ਕੇ ਜਾਵਾਂਗੇ ਪਿੱਛੇ, ਜਿਹੜੇ ਆਪਣੇ ਤਿੰਨ ਕੁੰਡੇ ਆ ਰੈੱਡ ਵਾਲੇ, ਤਿੰਨ ਕੁੰਡਿਆਂ ਦਾ ਆਪਾਂ ਇੱਕ ਬਣਾ ਦਿਆਂਗੇ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਫਿਰ ਅੱਗੇ ਲੈ ਆਵਾਂਗੇ, ਫਿਰ ਉਸੇ ਤਰ੍ਹਾਂ ਤਿੰਨ ਕੁੰਡੇ ਆਪਾਂ ਵਾਈਟ ਵਾਲੇ ਉਲਟੇ ਬਣਾਵਾਂਗੇ, ਇੱਕ, ਦੋ, ਤਿੰਨ। ਰੈੱਡ ਕਲਰ ਫਿਰ ਆਪਾਂ ਪਿੱਛੇ ਲੈ ਜਾਵਾਂਗੇ ਇਸ ਤਰ੍ਹਾਂ। ਇਹ ਤਿੰਨ ਕੁੰਡਿਆਂ ਦਾ ਆਪਾਂ ਰੈੱਡ ਕਲਰ ਨਾਲ ਇੱਕ ਬਣਾ ਦਿਆਂਗੇ ਇਸ ਤਰ੍ਹਾਂ। ਪਿਛਲੀ ਸਾਈਡ ਤੋਂ ਥ੍ਰੈਡ ਅੱਗੇ ਲੈ ਆਵਾਂਗੇ। ਛੇਵੀਂ ਸਿਲਾਈ ਆਪਾਂ ਛੇਵੀਂ ਤੇ ਲਾਸਟ ਸਿਲਾਈ ਸਾਰੀ ਇਸੇ ਤਰ੍ਹਾਂ ਬਣਾਉਣੀ ਹੈ। ਛੇ ਸਲਾਈਆਂ ਦਾ ਆਪਣਾ ਇਹ ਡਿਜ਼ਾਈਨ। ਫਿਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਥ੍ਰੈਡ ਅੱਗੇ ਲੈ ਆਵਾਂਗੇ, ਫਿਰ ਉਸੇ ਤਰ੍ਹਾਂ ਤਿੰਨ ਕੁੰਡੇ ਬਣਾਵਾਂਗੇ ਉਲਟੇ ਵਾਈਟ ਨਾਲ, ਇੱਕ, ਦੋ, ਤਿੰਨ। ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡਿਆਂ ਦਾ ਬਣਾ ਦਿਆਂਗੇ ਇੱਕ ਕੁੰਡਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ।
ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡੇ ਬਣਾਵਾਂਗੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਪਿਛਲੀ ਸਾਈਡ ਤੋਂ, ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡੇ ਬਣਾ ਦਿਆਂਗੇ ਉਲਟੇ। ਡਿਜ਼ਾਈਨ ਆਪਣਾ ਕੰਪਲੀਟ ਹੋ ਗਿਆ ਛੇ ਸਲਾਈਆਂ ਦਾ। ਇਸ ਤਰ੍ਹਾਂ ਇਸ ਤਰ੍ਹਾਂ ਉੱਪਰ ਆਪਣੇ ਜਿਹੜੇ ਇਹ ਗੁਲਾਬ ਬਣ ਗਏ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਤੁਸੀਂ ਵੀ ਇਸ ਡਿਜ਼ਾਈਨ ਨੂੰ ਜ਼ਰੂਰ ਬਣਾ ਕੇ ਦੇਖਿਓ। ਜਦੋਂ ਹੁਣ ਆਪਾਂ ਅੱਗੇ ਸਲਾਈਆਂ ਬਣਾਵਾਂਗੇ ਤਾਂ ਜਿਹੜੇ ਆਪਣੇ ਇਹ ਰੋਜ਼ ਹੈ ਫਲਾਵਰ ਹੈ ਤਾਂ ਆਪਾਂ ਨੂੰ ਚੰਗੀ ਤਰ੍ਹਾਂ ਦਿਖਾਈ ਦੇਣ ਲੱਗ ਜਾਣਗੇ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।